ਜਲੰਧਰ ਨਕੋਦਰ ਰੋਡ ਉੱਤੇ ਦੇਰ ਰਾਤ ਇੱਕ ਵਿਅਕਤੀ ਆਪਣੀ ਦੁਕਾਨ ਤੋਂ ਐਕਟਿਵਾ ਤੇ ਆਪਣੇ ਘਰ ਨੂੰ ਜਾ ਰਿਹਾ ਸੀ, ਜਿਸ ਦੀ ਟੱਕਰ ਇੱਕ ਬੁਲਟ ਮੋਟਰਸਾਈਕਲ ਵਾਲੇ ਨਾਲ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਐਕਟਿਵਾ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਤੇ ਬੁਲਟ ਮੋਟਰਸਾਈਕਲ ਵਾਲਾ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਦੀ ਪਹਿਚਾਣ ਆਬਾਦਪੁਰਾ ਨਿਵਾਸੀ ਲਖਵਿੰਦਰ ਕੁਮਾਰ ਦੇ ਨਾਮ ਤੋਂ ਹੋਈ ਹੈ। ਥਾਣਾ ਪੰਜ ਦੇ ਇੰਚਾਰਜ ਲਖਵਿੰਦਰ ਸਿੰਘ ਨੇ ਦੱਸਿਆ ਕਿ ਇਹ ਵਿਅਕਤੀ ਰਵਿਦਾਸ ਚੌਂਕ ਦੇ ਵਿੱਚ ਬਰਗਰ ਦੀ ਰੇਹੜੀ ਲਗਾਉਂਦਾ ਹੈ ਤੇ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੋਂ ਘਰ ਨੂੰ ਜਾ ਰਿਹਾ ਸੀ ਤੇ ਬੁਲਟ ਮੋਟਰਸਾਈਕਲ ਨਾਲ ਇਸ ਦੀ ਟੱਕਰ ਹੋ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ ਤੇ ਬੁਲਟ ਮੋਟਰਸਾਈਕਲ ਵਾਲਾ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਬੁਲਟ ਮੋਟਰਸਾਈਕਲ ਵਾਲੇ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੌਕੇ ਤੋਂ ਭੱਜ ਨਿਕਲਿਆ। ਪੁਲਿਸ ਵੱਲੋਂ ਅਣਪਛਾਤੇ ਵਿਅਕਤੀ ਵਿਰੁੱਧ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਸੀਸੀਟੀਵੀ ਦੀ ਖੰਗਾਲ ਜਾਰੀ ਕਰ ਦਿੱਤੀ ਗਈ ਹੈ।
ਨਹੀਂ, ਮੈਨੂੰ ਉਹ ਕਰ ਲੈਣ ਦੋ ਅੱਗੇ ਕੈਮਰੇ 'ਚ।
ਕੀ ਮਾਮਲਾ ਕੀ ਹੈ ਸਰ, ਦੱਸ ਦਿਓ।
ਸਰ, ਜਿਸ ਵਕਤ ਦੀ ਡੈਥ ਹੋਈ ਹੈ, ਉਹਦਾ ਕੀ ਨਾਮ ਆ?
ਲਖਵਿੰਦਰ ਸਿੰਘ ਨੇ, ਇਹ ਆਬਾਦਪੁਰੇ ਤੋਂ।
ਆਬਾਦਪੁਰੇ ਦਾ ਰਹਿਣ ਵਾਲਾ?
ਹਾਂ ਹਾਂ ਹਾਂ।
ਕੀ ਮਾਮਲਾ ਕੀ ਹੋਇਆ ਸਰ, ਦੱਸ ਦਿਓ।
ਮਾਮਲਾ ਐਕਟਿਵਾ ਤੇ ਜਾਂਦੇ ਸੀਗੇ ਇਹ ਅਮ, ਜਿਹੜੇ ਡਿਸੀਜ਼ਡ ਹੈਗੇ ਆ।
ਇੱਕ ਮਿੰਟ ਸਰ, ਇੱਕ
ਇੱਕ ਮਿੰਟ ਸੁਖਦੇਵ ਸਰ, ਇੱਕ ਮਿੰਟ।
ਮੈਨੂੰ ਦੇਖ ਲੈਣ ਦੋ ਯਾਰ ਕੈਮਰੇ ਜਾ ਕੇ ਪਹਿਲਾਂ।
ਮਿੰਟ ਸਰ। ਸਰ, ਕੀ ਮਾਮਲਾ ਕੀ ਹੈ ਸਰ, ਦੱਸ ਦਿਓ ਜੀ।
ਮਾਮਲਾ ਬ੍ਰਦਰ ਐਕਟਿਵਾ ਸਵਾਰ, ਨਹੀਂ ਨਹੀਂ ਰੋਕੇ ਨਹੀਂ, ਮੈਂ ਚਲਦੇ ਚਲਦੇ ਕਰਦਾ।
ਇੱਕ ਮਿੰਟ ਰੁਕ ਕੇ ਦੱਸ ਦਿਓ ਸਰ, ਇੱਕ ਮਿੰਟ। ਹਾਂਜੀ।
ਐਕਟਿਵਾ ਸਵਾਰ ਔਰ ਬੁਲਟ ਮੋਟਰਸਾਈਕਲ ਦੀ ਟੱਕਰ ਦੇ ਵਿੱਚ ਐਕਟਿਵਾ ਸਵਾਰ ਦੀ ਮੌਕੇ ਤੇ ਸੀਰੀਅਸਲੀ ਇੰਜਰਡ ਹੋਣ ਕਰਕੇ ਕਈ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਦੇ ਦੌਰਾਨ ਉਹਦੀ ਡੈਥ ਹੋ ਗਈ ਉਹਨਾਂ ਦੀ।
ਕੀ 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 ਨਾਮ ਕੀ ਸਰ ਜਿਹਨੇ ਡੈਥ ਹੋਈ ਹੈ?
ਹਾਂ, ਲਖਵਿੰਦਰ ਸਿੰਘ ਨੇ ਇਹਨਾਂ ਦਾ। ਕਿਸ਼ਨ ਦਾਸ, ਆਬਾਦਪੁਰੇ ਤੋਂ, ਆਬਾਦਪੁਰੇ ਦੇ ਨੇ, ਆਪਣੇ ਘਰ ਤੋਂ ਆਪਣੀ ਅਹ, ਜਿੱਥੇ ਇਹਨਾਂ ਦੀ ਰੇਹੜੀ ਲਗਾਉਂਦੇ ਉੱਥੇ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਪਤਾ ਲੱਗ? ਕਿਸ ਚੀਜ਼ ਦੀ ਰੇਹੜੀ ਲਗਾਉਂਦੇ ਸੀ ਸਰ?
ਰੇਹੜੀ ਰੇਹੜੀ ਬਰਗਰ ਦੀ ਪਤਾ ਲੱਗਿਆ।
ਜੀ, ਤੇ ਜਿਹਨੇ ਐਕਸੀਡੈਂਟ ਹੋਇਆ ਸਰ, ਉਹਦਾ ਪਤਾ ਲੱਗਾ ਕੁਛ?
ਤੇ ਉਹ ਬਾਕੀ ਅੱਗੇ ਫਰਦਰ ਅਜੇ ਚੱਲਦੀ ਬ੍ਰਦਰ, ਇੰਨੀ ਡਿਟੇਲ ਨਹੀਂ ਅਜੇ।
ਜਿਹਦੀ ਜਿਹਦੇ ਐਕਸੀਡੈਂਟ ਹੋਇਆ ਸਰ, ਉਹਦਾ ਪਤਾ ਲੱਗਾ ਕੁਛ?
ਉਹਦਾ ਪਤਾ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਦੇ ਰਾਹੀਂ ਦੇਖ ਰਹੇ ਹਾਂ।
Bureau report, S M Z news Punjab.